ਮੇਰੇ ਵੀਰੋ, ਬੜੀ ਘੱਟ ਉਮਰ ਹੈ। ਜਦੋਂ ਹਠੂਰ ਦਾ ਏਕਮ ਕੈਨੇਡਾ ਪਹਿਲੀ ਵਾਰ ਖੇਡਿਆ ਹੈ, ਉਹਨੂੰ ਵੀਜ਼ਾ ਬੜਾ ਔਖਾ ਮਿਲਿਆ ਹੈ। 17.5 ਸਾਲਾਂ ਦੀ ਉਮਰ ਸੀਗੀ ਜਦੋਂ ਹਠੂਰ ਦਾ ਏਕਮ ਪਹਿਲੀ ਵਾਰ ਕੈਨੇਡਾ ਖੇਡ ਆਇਆ ਹੈ। ਪਰਲੀ ਸਾਈਡ ਇਸ ਮੈਚ ਦੀ ਪਹਿਲੀ ਕੌਡੀ ਬਰਿੰਦਰ ਪਿਸਟਲ ਭਿੰਡਰਾਂ ਵਾਲਾ ਹੈ।
ਲਓ ਸਾਹਮਣੇ ਭਿੰਡਰਾਂ ਵਾਲਾ ਪਿਸਟਲ ਪਹਿਲੀ ਕਬੱਡੀ ਪਾ ਰਿਹਾ ਹੈ। ਵੀਰਪਾਲ ਸਰਪੰਚ ਤੇ ਭੋਲੇ ਪੰਡਤ ਨੇ ਅੰਬੇ ਦੇ ਲਈ ਮਾਨ ਸਨਮਾਨ ਪੁੱਜਦਾ ਕੀਤਾ ਹੈ। ਉਹ ਲੌਂਗੋਵਾਲੀਆ ਵੇਰ ਗਿਆ। ਮੈਨੂੰ ਲੱਗਦਾ ਨਵੇਂ ਮੁੰਡੇ, ਨਵੇਂ ਮੁੰਡੇ, ਬਾਕੀ ਡੋਗਰਾ ਦਿਨ ਲੱਗਦਾ ਹੈ ਅੱਜ ਨਵੇਂ ਮੁੰਡਿਆਂ ਦਾ। ਆ ਵੀ ਨਵਾਂ ਹੈ, ਇਹਦਾ ਰਣੀਕਿਆਂ ਦੇ ਲਾਗੇ ਹਸਨਪੁਰ ਪਿੰਡ ਹੈ ਮੇਰੇ ਵੀਰੋ, ਬੁਗਰੇ ਵਾਲੀ ਨਹਿਰ ਦੇ ਲਾਗੇ। ਇਹ ਆ ਨੌਜਵਾਨ ਰਮਣਾ ਹਸਨਪੁਰੀਆ। ਬਿੱਲਿਆ, ਕੀ ਖਿਆਲ ਆ ਮੁੰਡੇ ਬਾਰੇ?
ਸੁੱਖਾ ਲੌਂਗੋਵਾਲੀਆ ਪਹਿਲਾ ਬੜਾ ਜਾਨਦਾਰ ਜੱਫਾ ਲਾ ਗਿਆ ਹੈ। ਸੁੱਖਾ ਲੌਂਗੋਵਾਲੀਆ। ਆਓ, ਟੱਚ ਨਹੀਂ ਵੱਜਿਆ ਹਾਲੇ। ਮੋਹਾਲੀ ਦਾ ਪੰਮਾ ਜਾਂ ਤੇ ਡੱਗੋ ਵਾਲਾ ਹੈ। ਆਓ ਵੇਖਦੇ ਵੀ ਇਧਰਲੀ ਸਾਈਡ ਲੁਧਿਆਣੇ ਵਾਲਾ ਮੁੰਡਾ ਹੈ। ਮੋਹਾਲੀ ਵਾਲਾ ਪੰਮਾ ਲਾ ਕੇ ਜੱਫਾ ਬੱਲੇ ਬੱਲੇ ਕਰਾ ਗਿਆ ਹੈ। ਅਗਲੀ ਕੌਡੀ ਮੈਦਾਨ ਦੇ ਵਿੱਚ ਹੈ। ਜਿਹੜਾ ਇਸ ਤੋਂ ਅਗਲਾ ਮੈਚ ਹੈ, ਸਾਡੀ ਬੇਨਤੀ ਹੈ ਟੀਮਾਂ ਵਾਲਿਓ, ਸਾਨੂੰ ਲੇਟ ਨਾ ਕਰਿਓ ਭਰਾ ਬਣ ਕੇ। ਇਸ ਤੋਂ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਹੈ, ਉਹ ਜਲਦੀ ਆ ਜਾਣ। ਭਿੰਡਰਾਂ ਵਾਲਾ ਕਹਿੰਦੇ ਰਮਨਾ ਕੌਡੀ ਤੇ ਆ ਗਿਆ।
ਰਮਣਾ ਭਿੰਡਰਾਂ ਵਾਲਾ ਕਹਿੰਦੇ ਮੇਰੇ ਵੀਰੋ, ਜਦੋਂ ਪਹਿਲਾਂ ਬੁਲਾਰੇ ਬੋਲਦੇ ਰਹੇ ਆ ਵੀ ਇਹ ਭਿੰਡਰਾਂ ਵਾਲੇ ਜੌੜਿਆਂ ਦਾ ਮੁੰਡਾ ਹੈ। ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ, ਚੋਟੀ ਦੀ ਟੱਕਰ ਹੈ, ਦਾਅ ਪੇਚਾਂ ਦੀ ਪਟਾਰੀ, ਮੀਣਾ ਜਖੇਪਲ ਦਾਅ ਪੇਚਾਂ ਦੀ ਪਟਾਰੀ ਹੈ। ਪਿਆਰ ਦੇ ਨਾਲ ਰਮਣਾ ਕਹਿੰਦਾ, ਪਿਆਰ ਦੇ ਨਾਲ ਲੌਂਗੋਵਾਲੀਆ ਕਾਕਾ ਬਿੱਲਿਆ।
ਕਾਕਾ, ਕਾਕਾ, ਕਾਕਾ ਨਿਰਾ ਪਟਾਕਾ ਕਰਦਾ ਵਾਕਾ, ਕਾਕਾ ਨਿਰਾ ਪਟਾਕਾ ਕਰਦਾ ਵਾਕਾ। ਇੱਕ ਪਾਸੇ ਡੱਗੋ ਵਾਲਾ ਹੈ ਔਰ ਇੱਕ ਪਾਸੇ ਆਓ ਟੱਚ ਵੱਜ ਗਿਆ ਹੈ। ਢੰਡੋਲੀ ਦਾ ਰਾਮ ਕਹਿੰਦਾ ਵੀ ਕਾਕਾ ਤੇ ਭੱਜ ਗਿਆ ਹੈ, ਕਾਕਾ ਭੱਜ ਗਿਆ ਹੈ। ਕਾਕੇ ਨੇ ਇੱਕ ਟੀਮ ਦੇ ਖਾਤੇ ਜੋੜਤਾ ਹੈ। ਅਗਲੀ ਕੌਡੀ ਮੈਦਾਨ ਦੇ ਵਿੱਚ ਹੁਣ ਕਿਹੜਾ ਗੱਭਰੂ ਆਉਂਦਾ ਹੈ? ਪਹਿਲੇ ਸੁੱਖਾ ਜੱਫਾ ਲਾ ਗਿਆ ਹੈ, ਮੀਣਾ ਜਖੇਪਲ ਦਾ ਤਿਆਰ ਹੈ। ਪੰਜਾਬ ਵਿੱਚ ਕਬੱਡੀ ਦੇ ਲਹਿਣ ਸੁਪਨੇ ਕਈ ਮਾਵਾਂ ਦੇ ਲਾਲ ਆ, ਕੋਈ ਫੈਨ ਹੋਇਆ ਦੁੱਲਿਆਂ ਦਾ ਹੈ। ਆਦਰਸ਼ ਕਿਸੇ ਦਾ ਘਨੌਰ ਗੁਰਲਾਲ, ਆਦਰਸ਼ ਕਿਸੇ ਦਾ ਹੈ ਘਨੌਰ ਗੁਰਲਾਲ। ਇੱਕ ਪਾਸੇ ਆਓ, ਉਸੇ ਸੁੱਖੇ ਨੂੰ ਟੱਚ ਮਾਰਿਆ ਹੈ। ਭਿੰਡਰਾਂ ਵਾਲੇ ਬਰਿੰਦਰ ਸਿੰਘ ਪਿਸਟਲ ਨੇ ਉਸੇ ਸੁੱਖੇ ਨੂੰ ਟੱਚ ਮਾਰਿਆ ਹੈ।
ਉਸੇ ਤੋਂ ਨੰਬਰ ਪ੍ਰਾਪਤ ਕੀਤਾ ਹੈ। ਇਹ ਕਹਿੰਦੇ ਰਮਣਾ ਭਿੰਡਰਾਂ ਵਾਲਾ ਮੇਰੇ ਵੀਰੋ ਪੁਰਾਣਾ ਕਬੱਡੀ ਖਿਡਾਰੀ ਹੈ, ਪਰ ਪਿਸਟਲ ਦੀ ਚਰਚਾ ਹੈ। ਇਹ ਮਾਲਵਾ ਕਬੱਡੀ ਕਲੱਬ ਗੱਗੀ ਲੋਪੋ ਦੀ ਟੀਮ ਦਾ ਕਪਤਾਨ ਹੈ, ਪਰ ਸਾਹਮਣੇ ਨੰਬਰ ਹਸਨਪੁਰੀਆ ਫੇਰ ਜੋੜ ਗਿਆ ਹੈ। 3.5 ਤੇ 3, ਟੱਕਰ ਸਿਰੇ ਦੀ ਹੈ। ਅੱਜ ਪੰਜਾਬ ਦੀਆਂ ਵੱਡੀਆਂ ਵੈਬਸਾਈਟਾਂ ਹੈ। ਕਾਤਰੋਂ ਵਾਲਾ ਮਣੀ ਆਇਆ ਹੋਇਆ ਹੈ, ਰਵੀ ਸਰੋਏ ਜੁੜਿਆ ਹੋਇਆ ਹੈ ਅੱਜ ਦੇ ਮੇਲੇ ਨਾਲ। ਧੰਨਵਾਦ ਹੈ ਸਾਰੇ ਭਰਾਵਾਂ ਦਾ। ਕਬੱਡੀ, ਕਬੱਡੀ, ਕਬੱਡੀ ਰਮਣੇ ਦੀ। ਔਰ ਰਮਣਾ ਕਬੱਡੀ ਪਾ ਰਿਹਾ ਹੈ, ਭਿੰਡਰਾਂ ਵਾਲਾ ਰਮਣਾ ਹੈ, ਕਬੱਡੀ ਕਬੱਡੀ ਕਰਦਾ ਜਾ ਰਿਹਾ ਹੈ। ਜਖੇਪਲ ਵਾਲਾ ਮੀਣਾ ਹੈ, ਭਿੰਡਰਾਂ ਵਾਲਾ ਰਮਣਾ ਹੈ, ਆ ਕਹਿੰਦੇ ਸੁੱਖਾ ਲੌਂਗੋਵਾਲੀਆ ਹੈ। ਵੱਜ ਗਈ ਪ੍ਰੈਸ, ਲੱਗਿਆ ਜ਼ੋਰ ਤੇ ਨੰਬਰ ਰੇਡਰ ਦਾ ਲੌਂਗੋਵਾਲੀਆ ਕਾਕਾ ਆ ਗਿਆ। ਮੇਰੀ ਬੇਨਤੀ, ਚਾਂਗਲੀ ਤੇ ਧਨੌਲਾ।
ਚਾਂਗਲੀ ਤੇ ਧਨੌਲਾ, ਇਹ ਦੋਨੋਂ ਟੀਮਾਂ ਨੂੰ ਬੇਨਤੀ, ਟੀਮਾਂ ਜਲਦੀ ਆਉਣ। ਚਾਂਗਲੀ ਤੇ ਧਨੌਲਾ, ਜਲਦੀ ਤੋਂ ਜਲਦੀ ਇਹ ਟੀਮਾਂ ਆ ਜਾਣਗੀਆਂ। ਲਓ, ਕਾਕੇ ਨੇ ਫਿਰ ਪੁਆਇੰਟ ਟੀਮ ਦੇ ਖਾਤੇ ਜੋੜਤਾ ਹੈ। ਆ ਵੀ ਭਿੰਡਰਾਂ ਵਾਲੇ ਹੈ, ਪਾ ਵੀ ਕਬੱਡੀ। ਕਦੇ ਸ਼ੀਰੇ ਦੀ ਗੱਲ, ਕਦੇ ਬਿੱਲੇ ਦੀ ਗੱਲ ਔਰ ਕਦੀ ਬਿਜਲੀ ਭਿੰਡਰਾਂ ਦੀ ਗੱਲ ਹੁੰਦੀ ਹੈ। ਹੇਜ ਕਬੱਡੀ ਕਲੱਬ ਦੀ ਗੱਲ, ਇੰਗਲੈਂਡ ਦੇ ਵਿੱਚ ਭਿੰਡਰਾਂ ਵਾਲੇ ਦੇ ਕਹਿੰਦਾ ਵੀ ਸਿੱਕੇ ਚੱਲਦੇ ਐ ਔਰ ਇਸ ਮੁੰਡੇ ਨੇ ਵੀ ਉੱਥੇ ਬੇਰ ਬੇਰ ਕੇ ਕਬੱਡੀਆਂ ਪਾਈਆਂ ਐ। ਕਦੀ ਇੰਗਲੈਂਡ ਤਕੜਾ ਖੇਡਿਆ, ਕਦੀ ਕੈਨੇਡਾ ਕਬੱਡੀ ਕੱਪ ਦੇ ਵਿੱਚ ਜਦੋਂ ਵਰਿੰਦਰ ਨੇ ਕੌਡੀਆਂ ਪਾਈਆਂ ਐ ਤੇ ਦੁਨੀਆ ਭਰ ਦੇ ਵਿੱਚ ਐਨ ਨੌਜਵਾਨ ਨੇ ਦੁਨੀਆ ਨੂੰ ਤਾੜੀਆਂ ਮਾਰਨ ਲਈ ਮਜਬੂਰ ਕੀਤਾ ਹੈ। ਤੇ ਇਸ ਵਾਰ ਕੈਨੇਡਾ ਕੱਪ ਦੇ ਵਿੱਚ ਖੋਸੇ ਕੋਟਲੀ ਵਾਲਾ ਰਾਜੂ ਵੀ ਬੜਾ ਤਕੜਾ ਖੇਡ ਗਿਆ ਹੈ ਔਰ ਅਗਲੀ ਕਬੱਡੀ ਫਿਰ ਮੈਦਾਨ ਵਿੱਚ ਪੈ ਚੁੱਕੀ ਹੈ, ਕਬੱਡੀ ਪੈ ਚੁੱਕੀ ਹੈ ਤੇ ਟੱਚ ਵੱਜ ਗਿਆ ਹੈ। ਹਾਂਜੀ।
ਲਓ ਸਾਹਮਣੇ ਮੇਰੇ ਵੀਰ ਨੌਜਵਾਨ ਬਾਬਲਾ ਸਿਧਾਣਿਆਂ ਵਾਲਾ ਵੀ ਅੱਜ ਦੇ ਮੇਲੇ ਨਾਲ ਜੁੜਿਆ ਹੋਇਆ ਭਰਾ ਸਾਡਾ। ਖੇਡ ਮੈਦਾਨ 'ਚ ਕਬੱਡੀ ਪਈ ਹੋਈ ਹੈ, ਚੋਟੀ ਦੀ ਟੱਕਰ, ਰਮਣਾ ਭਿੰਡਰਾਂ ਵਾਲਾ, ਰਮਣਾ ਭਿੰਡਰਾਂ ਵਾਲਾ ਹੈ। ਕਬੱਡੀ ਕਬੱਡੀ ਕਰਦਾ ਜਾ ਰਿਹਾ ਹੈ, ਚੋਟੀ ਦੀ ਟੱਕਰ। ਪਿਆਰ ਦੇ ਨਾਲ ਖੇਡ ਪਿਆਰਾਂ ਦੀ ਹੈ, ਪਿਆਰ ਦੇ ਨਾਲ ਨੰਬਰ ਰੇਡਰ ਦਾ ਹੈ, ਲੌਂਗੋਵਾਲੀਆ ਕਾਕਾ ਹੈ। ਇੱਕ ਪਾਸੇ ਮੇਰੇ ਵੀਰ ਚੜ੍ਹਦੀ ਜਵਾਨੀ ਹੈ, ਦੂਸਰੇ ਪਾਸੇ ਖੇਡ ਕਬੱਡੀ ਦਾ ਵੱਡਾ ਤਜਰਬਾ ਹੈ। ਡੱਗੋ ਰਮਾਣੇ ਦੇ ਸ਼ਰਨੇ ਨੂੰ ਪਹਿਲਾਂ ਬਿੱਲੇ ਨੇ ਦੱਸਿਆ ਵੀ ਕਈ ਸਾਲਾਂ ਤੋਂ ਚੜ੍ਹਾਈ ਹੈ ਜੱਟ ਦੀ, ਇਹ ਘੋੜੀਆਂ ਰੱਖਣ ਦਾ ਸ਼ੌਂਕੀ ਹੈ। ਆਓ ਕਬੱਡੀ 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 ਕਬੱਡੀ, ਨੰਬਰ ਰੇਡਰ ਦਾ।
ਹਾਂਜੀ ਬਾਈ, ਇੱਧਰ ਜਿਹੜੀ ਸੰਗਤ ਬੈਠੀ ਹੈ, ਮੈਂ ਦੁਬਾਰਾ ਦੁਬਾਰਾ ਨਹੀਂ ਪੁੱਛੂੰਗਾ। ਜਿਹੜੇ ਜਿਹੜੇ ਮੇਰੇ ਭਰਾ ਲਹਿਰੇ ਵਾਲੇ ਲੱਖੀ ਨੂੰ ਪਿਆਰ ਕਰਦੇ ਆ, ਤਾੜੀਆਂ ਲਾ ਦਿਓ ਜ਼ੋਰਦਾਰ। ਕਦੀ ਲਹਿਰੇ ਵਾਲੇ ਲੱਖੀ ਨੇ ਆਖਿਆ ਵੀ ਪੈਰਾਂ ਵਿੱਚ ਹੀ ਬਹਿ ਕੇ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ, ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਲਹਿਰੇ ਵਾਲਾ ਲੱਖੀ ਮੇਰੇ ਵੀਰੋ ਸਾਡੀ ਜ਼ਿੰਦਗੀ ਦਾ ਬਹੁਤ ਕਰੀਬੀ ਬੰਦਾ, ਜਦੋਂ ਤੱਕ ਸਾਹ ਚੱਲਦੇ ਐ ਉਦੋਂ ਤੱਕ ਲਹਿਰੇ ਵਾਲੇ ਲੱਖੀ ਦਾ ਨਾਂ ਇਸ ਜ਼ਬਾਨ ਤੇ ਰਹੂਗਾ। ਕਾਂਤੀ ਤਾਜੋਕੇ ਵਾਲੇ ਐ, ਤੇਰਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਤੂੰ ਉਹ ਹੀਰਾ ਬੰਦਾ ਹੈ ਜਿਹੜਾ ਅੱਜ ਤੱਕ ਲਹਿਰੇ ਵਾਲੇ ਲੱਖੀ ਦੇ ਘਰ ਗੇੜਾ ਰੱਖਦਾ ਹੀ ਰੱਖਦਾ ਹੈ, ਜਿਹੜਾ ਬਾਪੂ ਨੂੰ ਮਿਲ ਕੇ ਆਉਂਦਾ ਹੈ। ਇਹ ਕਾਂਤੀ ਹੈ ਸਾਡਾ ਭਰਾ, ਕਿਉਂਕਿ ਬੰਦੇ ਤੁਰ ਜਾਂਦੇ ਆ ਬਾਈ, ਬੰਦੇ ਤੁਰ ਜਾਂਦੇ ਐ, ਉਹਨਾਂ ਦੀ ਅਸਲ ਕਮਾਈ ਇਹ ਹੁੰਦੀ ਹੈ ਵੀ ਜਿਹੜੇ ਉਹਨਾਂ ਨੇ ਬੰਦੇ ਕਮਾਏ ਹੁੰਦੇ ਐ, ਪੈਸਾ ਧੇਲਾ ਸਦਾ ਨਹੀਂ ਰਹਿੰਦਾ ਹੈ, ਪਿਆਰ ਕਮਾਇਆ ਚੇਤੇ ਰਹਿੰਦਾ ਹੈ, ਬੰਦੇ ਕਮਾਏ ਚੇਤੇ ਰਹਿੰਦੇ ਐ। ਲਹਿਰੇ ਵਾਲੇ ਲੱਖੀ ਨੇ ਦੁਨੀਆ ਤੇ ਪਿਆਰ ਕਮਾਇਆ ਹੈ, ਉਹਨੇ ਬੰਦੇ ਖੱਟੇ ਐ। ਪਰਲੀ ਸਾਈਡ ਹੁਣ ਮੋਹਾਲੀ ਵਾਲਾ ਪੰਮਾ
ਤੇ ਹਸਨਪੁਰੀਆ ਰਮਣਾ, ਹਸਨਪੁਰੀਆ ਰਮਣਾ ਨੰਬਰ ਜੋੜਦਾ ਹੈ।
ਉਹ ਪੁਆਇੰਟ ਹੋਲਡ ਹੈ ਜੀ ਕਾਕੇ ਲੌਂਗੋਵਾਲ ਦਾ, ਉਹ ਵੀਰ ਫੈਸਲਾ ਕਰ ਦੇਣਗੇ। ਜਸਵਿੰਦਰ ਮਿਸਤਰੀ ਕਿੱਥੇ ਮੋਟਰਾਂ ਵਾਲਾ? ਜਸਵਿੰਦਰ ਕਹਿੰਦਾ ਹੈ ਵੀ 15,000 ਹੈ। ਜਸਵਿੰਦਰਾ 15,000 ਤੇ ਬਾਹਲੇ ਵਾਰੀ ਬੋਲਤਾ। ਜਸਵਿੰਦਰਾ ਕਰੀ ਹੱਥ ਖੜਾ, ਅਗਲੇ ਸਾਲ 21,000 ਕਰ ਦਈਏ ਫਿਰ। ਅਗਲੇ ਸਾਲ ਜਸਵਿੰਦਰ ਮਿਸਤਰੀ ਕਹਿੰਦਾ ਮੋਟਰਾਂ ਦਾ ਵੀ 21,000 ਮੇਰੇ ਵੱਲੋਂ ਦਿੱਤਾ ਜਾਣਾ ਹੈ। ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ। ਲੌਂਗੋਵਾਲੀਆ ਕਾਕਾ ਹੈ, 7.5 8 ਨੰਬਰ ਹੈ। ਰੇਡ ਪੈ ਗਈ ਬਿੱਲਿਆ, ਕਰਦੇ ਗੱਲ ਨੌਜਵਾਨ ਦੀ।
ਲਓ ਕਾਕੇ ਦੀ ਕਬੱਡੀ ਮੈਦਾਨ ਦੇ ਵਿੱਚ। ਹੁਣ ਡੱਗੋ ਵਾਲਾ ਲਾਉਂਦਾ ਜੱਫਾ ਕਿ ਨਹੀਂ, ਜਾਂ ਤੇ ਮੋਹਾਲੀ ਦਾ ਪੰਮਾ, ਜਾਂ ਤੇ ਕਿਹੜਾ ਜਾਫੀ ਲਾਊਗਾ ਜੱਫਾ। ਇਹ ਸਮੇਂ ਦੀਆਂ ਕੀ ਬਾਤਾਂ ਹੁੰਦੀਆਂ। ਬਲਾਚੌਰ ਇਲਾਕੇ ਦੇ ਕਹਿੰਦੇ ਕਾਠਗੜ੍ਹ ਪਿੰਡ ਤੋਂ ਹੈਪੀ ਵੀ ਭਰਾ ਸਾਡਾ ਲਾਈਵ ਜੁੜਿਆ ਹੈ। ਹਰ ਵੀ ਹੈਪੀ ਨਾਂ ਤੇ ਕਹਿੰਦੇ ਇੰਸਟਾ ਤੇ ਅਕਾਊਂਟ ਹੈ। ਸੋਹਣੇ ਮੁੰਡਿਆਂ ਨੂੰ ਸਾਹਮਣੇ ਲੈ ਕੇ ਆਉਂਦਾ ਹੈ ਔਰ ਉਹਨਾਂ ਦੀਆਂ ਰੀਲਾਂ ਪਾਉਂਦਾ ਹੈ ਤੇ ਜਿਹੜੇ ਮੁੰਡੇ ਟੌਪ ਦੇ ਖੇਡਦੇ, ਖੇਡ ਵੀ ਟੌਪ ਦੀ ਖੇਡਦੇ, ਉਹਨਾਂ ਦੀਆਂ ਰੀਲਾਂ ਵਾਇਰਲ ਕਰਦਾ ਹੈ। ਔਰ ਡੱਗੋ ਦਾ ਸ਼ਰਨਾ ਇੱਕ ਪਾਸੇ ਕਾਕਾ, ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਵਾਲੇ ਸ਼ਰਨੇ ਨੂੰ, ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਵਾਲੇ ਸ਼ਰਨੇ ਨੂੰ।
ਡੱਗੋ ਵਾਲੇ ਸ਼ਰਨੇ ਨੂੰ ਕਿ ਮਾਰੇ ਪੁੱਠੇ ਸਿੱਧੇ ਦਾਅ, ਕੰਮ ਇਹਦਾ ਰੇਡਰਾਂ ਨੂੰ ਦੂਹਰੇ ਕਰਨਾ। ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ ਹੈ। ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ ਹੈ। ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਵਧਿਆ ਹੈ ਮੇਰੇ ਵੀਰੋ। ਭਿੰਡਰਾਂ ਵਾਲਾ, ਭਿੰਡਰਾਂ ਵਾਲਾ ਪਿਸਟਲ ਮੈਨੂੰ ਲੱਗਦਾ ਫੇਰ ਫੜਿਆ ਗਿਆ, ਫੇਰ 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 ਫੜਿਆ ਗਿਆ। ਆਹ ਵੱਜ ਗਈ ਕੈਂਚੀ, ਲੱਗਿਆ ਜੱਫਾ ਤੇ ਨੰਬਰ।
ਲੈ ਵੀ ਸੁਖਿਆ, ਨਾਮ ਦੱਸ ਮੁੰਡੇ ਦਾ ਯਾਰ, ਨਾਮ ਕੀ ਹੈ? ਇਹਦਾ ਨਾਮ ਵੀ ਸੁੱਖ ਹੈ, ਤੇਰਾ ਨਾਮ ਵੀ ਸੁੱਖ ਹੈ, ਉਹਦਾ ਨਾਮ ਸੁੱਖ ਹੈ। ਤੇਰੇ ਨਾਲ ਕੰਨੇ ਦੀ ਲਗਾ ਮਾਤਰਾ ਲੱਗਦੀ ਹੈ, ਉਹਦੇ ਨਾਲ ਸੁੱਖ ਹੈ, ਇਹਦੇ ਨਾਲ ਸੁੱਖ ਹੈ। ਬੜੇ ਸੋਹਣੇ ਜੱਫੇ ਲਾਗੇ ਹੈ।
ਹੋਲਡ ਵਾਲਾ ਨੰਬਰ ਕਲੀਅਰ ਕਰ ਦਿਓ ਜੀ, ਜਿਹੜੇ ਬਾਹਰ ਰੈਫਰੀ ਨੇ। ਕਾਲਾ ਝਨੇੜੀ ਜੀ, ਰਾਜ ਕਰਾਲਾ ਜੀ, ਹੋਲਡ ਵਾਲਾ ਨੰਬਰ ਕਲੀਅਰ ਕਰ ਦਿਓ। ਹੋਲਡ ਵਾਲਾ ਨੰਬਰ ਕਾਲਾ ਝਨੇੜੀ ਕਹਿੰਦਾ ਤੇ ਰਾਜ ਕਹਿੰਦਾ ਵੀ ਰੇਡਰ ਦਾ ਜੀ। ਉਹ ਨੰਬਰ ਲੌਂਗੋਵਾਲ ਦਾ ਹੈ, ਪ੍ਰਬੰਧਕ ਭਰਾ ਨੋਟ ਕਰ ਲੈਣ, ਉਹ ਨੰਬਰ ਲੌਂਗੋਵਾਲ ਦਾ ਜੀ।
ਹੁਣ ਆਊਗਾ ਸਵਾਦ, ਹੁਣ ਆਊਗਾ ਸਵਾਦ, ਹੁਣ ਆਊਗਾ ਸਵਾਦ, ਹੁਣ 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 ਆਓ ਜਾਂਦਾ ਹੈ, ਆਓ ਜਾਂਦਾ ਹੈ, ਆਓ ਜਾਂਦਾ ਹੈ। ਵੱਡੇ ਉਲਟ ਫੇਰ ਕਾਲਿਆ ਗਰਾਊਂਡ ਵਿੱਚ ਫੇਰ।
ਫੇਰ ਮੇਰੇ ਵੀਰੋ ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ।
ਉਹ ਸਕਰੀਨ ਵਾਲ ਨੂੰ ਮੈਂ ਪਹਿਲਾਂ ਕਿਹਾ ਸੀ ਜੱਸਿਆ,
ਗੋਲਡੀ ਖੀਵਾ ਜੀ ਨੰਬਰ ਸਹੀ ਕਰ ਦਈਏ ਆਪਾਂ।
ਉਹ ਸਕਰੀਨ ਤੇ ਯਾਰ ਉਹਨੇ ਰਿਜ਼ਲਟ ਵੀ ਕੱਢਤਾ ਹੈ।
ਪਤਾ ਕੀ ਹੈ, ਪਲੇਅਰ ਹੁਣ ਸਕਰੀਨ ਦੇ ਹਿਸਾਬ ਨਾਲ ਚੱਲੀ ਜਾਂਦੇ ਆ। ਸਕਰੀਨ ਵਾਲਾ ਭਾਈ ਕਹਿੰਦਾ ਮੈਂ ਕੁਝ ਨਹੀਂ ਕੀਤਾ, ਕਹਿੰਦਾ ਜਿਵੇਂ ਮੈਂ ਚੱਲਦਾ ਉਵੇਂ ਚੱਲ ਰਿਹਾ।
ਹੈਲੋ।
ਚਾਂਗਲੀ ਤੇ ਧਨੌਲਾ ਆਓ ਜੀ।
ਹਾਂ, ਇੱਕ ਗੱਲ ਬਾਈ ਦੇਖੋ, ਆਪਾਂ ਕਹਿ ਤੇ ਦਿੰਨੇ ਆ ਵੀ ਇਹ ਵੱਡਾ ਮੱਲ ਹੈ, ਵੱਡਾ ਸਟਾਰ ਹੈ, ਪਰ ਸਾਡਾ ਫਰਜ਼ ਬਣਦਾ ਬਾਈ ਸਤਿਕਾਰ ਕਰਨ ਦਾ। ਉਹਨੂੰ ਸੈਟੀਸਫਾਈ ਕਰਾਓ ਡੱਗੋ ਵਾਲੇ ਸ਼ਰਨੀ ਨੂੰ। ਉਹ ਕਹਿੰਦਾ ਮੈਂ ਦੁਬਾਰਾ ਕਲੀਅਰ ਕਰੋ ਮੈਨੂੰ, ਜਿਹਨੇ ਉਹ ਰਿਜ਼ਲਟ ਦਿੱਤਾ ਹੈ, ਜਿਹੜੇ ਵੀਰ ਨੇ ਰਿਜ਼ਲਟ ਦਿੱਤਾ ਹੈ ਨਾ ਵੀ ਆਹ ਪੁਆਇੰਟ ਇੱਧਰ ਹੈ, ਪੁਆਇੰਟ ਰੇਡਰ ਦਾ ਹੈ, ਉਹ ਕਹਿੰਦਾ ਸਾਨੂੰ ਕਲੀਅਰ ਕਰੋ ਸਾਨੂੰ। ਹਾਂ, ਜਿਹੜੇ ਰੈਫਰੀ ਨੇ ਉਹ ਰੀਪਲੇ ਦੇਖਿਆ ਨਾ, ਉਹ ਇੱਥੇ ਦੁਬਾਰੇ ਆ ਕੇ ਕਲੀਅਰ ਕਰ ਦੇਵੇ ਇੱਥੇ ਆ ਕੇ, ਕਿਉਂਕਿ ਉਹ ਕਹਿੰਦੇ ਸਾਨੂੰ ਯਾਰ ਕਲੀਅਰ ਤਾਂ ਕਰੋ, ਸਾਨੂੰ ਦਿਖਾਓ ਵੀ। ਕਿਉਂਕਿ ਉਹ ਕਹਿੰਦੇ ਅਸੀਂ ਕੌਡੀ ਖੇਡੀ ਜਾਂਦੇ ਆ, ਵੀ ਰੀਪਲੇ ਤੁਸੀਂ ਚੈੱਕ ਕਰ ਲਿਆ, ਵੀ ਸਾਨੂੰ ਦੱਸੋ, ਕਲੀਅਰ ਕਰੋ ਸਾਨੂੰ। ਹਾਂਜੀ ਕਾਲਾ ਜੀ।
ਲਓ ਸਾਹਮਣੇ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਆ ਰਮਣਾ ਹਸਨਪੁਰੀਆ ਕਬੱਡੀ ਪਾ ਰਿਹਾ ਹੈ। ਹੁਣ ਉਹ ਵੀ ਕੀ ਕਰਨ, ਕਹਿੰਦੇ ਸਕੋਰ ਹੀ ਡੱਕਰ ਦੇ ਸਕਰੀਨ ਤੋਂ ਵੀ ਸਾਨੂੰ ਤੇ ਵਾਰੀ ਵਾਰੀ ਕਹਿਣੋਂ ਹਟਦੇ ਨਹੀਂ। ਕਿਉਂ ਗੋਲਡੀ ਵੀ ਕਿਉਂ ਸਹੀ ਹੈ ਨਾ ਫਿਰ? ਲਓ ਡੱਗੋ ਰਮਾਣੇ ਦਾ ਸ਼ਰਨਾ ਤੇ ਰਮਣਾ ਹਸਨਪੁਰੀਆ, ਕਬੱਡੀ ਕਬੱਡੀ ਕਬੱਡੀ, ਟੱਕਰ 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 ਟੱਕਰ, ਸਿਰਾ।
ਆ ਜਾਂਦਾ ਹੈ, ਆ ਜਾਂਦਾ ਹੈ, ਆਓ ਜਾਂਦਾ ਹੈ ਹਸਨਪੁਰੀਆ, ਹਸਨਪੁਰੀਆ।
ਜੇ।